ਪੈਸੇ ਦੇ ਦੇ।
ਆਹ ਦੇਖੋ ਕਿੰਨਾ ਭੈਣ ਬੁਰਾ ਹਾਲ ਆ ਯਾਰ ਹੋਇਆ ਪਿਆ।
ਕੋਠੇ ਗੁਰੂ ਦਾ ਮੇਨ ਚੌਂਕ ਆ ਇਹ।
ਮੇਨ ਚੌਂਕ ਆ, ਕਿੰਨੇ ਪੰਜ ਚਾਰ ਪੰਜ ਰਾਹ ਪਾੜਦੇ ਆ ਇਹਨੂੰ। ਠੀਕ ਹੈ ਗੱਲ ਆ, ਇੱਥੇ ਤਾਂ
ਲੱਗੇ ਆਪਾਂ ਨੂੰ ਯਾਰ, ਆਪਾਂ ਸਾਰੀ
ਸਾਰੇ ਪਿੰਡ ਦਾ ਰਾਹ ਹੋਵੇ, ਅੰਗਹੀਣ ਗਊਸ਼ਾਲਾ ਸਾਰੀ।
ਇਹਦਾ ਬਣਾਉਣ ਵਾਲਾ ਸੀ ਸਰਪੰਚ ਗਿਆ।
ਹਾਂ ਸਰ, ਤੂੰ ਕੀ ਕਹਿਣਾ ਚਾਹੁੰਦਾ?
ਉਹ ਸਰਪੰਚ ਸੀਗਾ ਵਿਚਾਰਾ ਅੱਗੇ, ਉਹ ਬਣਵਾ ਬਣਵੂ ਲੈਂਦਾ ਸੀ ਕਹਿ ਕੁਹਾ ਕੇ ਕਿਸੇ ਨੂੰ, ਲੀਡਰਾਂ ਨੂੰ ਮਾੜਾ ਮੋਟਾ। ਹੁਣ ਇੱਥੇ ਕੋਈ ਗੌਰ ਹੀ ਨਹੀਂ ਕਰਦਾ, ਲੀਡਰ ਆਪ ਲੰਘਦੇ ਆ, ਇਹਨਾਂ ਨੂੰ ਕਿਹੜਾ ਪਤਾ ਨਹੀਂਗਾ।
ਪ੍ਰਧਾਨਕੀਆਂ ਦੇ ਭੁੱਖੇ ਆ।
ਬਸ ਪ੍ਰਧਾਨਗੀਆਂ ਦੇ, ਸਾਰਾ ਪ੍ਰਧਾਨਗੀਆਂ ਮਗਰ ਪਏ ਹੋਏ ਆ।
ਪ੍ਰਧਾਨਕੀਆਂ ਦੇ ਮਗਰ ਹੀ ਪਏ ਹੋਏ ਆ, ਕੋਈ ਸੁਣਾਈ ਹੈ ਹੀ ਨਹੀਂ।
ਬਲਕਾਰ ਸਿੱਧੂ ਆਪ ਇੱਥੋਂ ਦੀ ਲੰਘ ਕੇ ਗਿਆ, ਉਹਨੂੰ ਨਹੀਂ ਪਤਾ ਲੱਗਿਆ। ਉੱਥੇ ਚਾਚਾ ਇੱਥੇ ਆਇਆ ਸੀ ਡੇਰੇ।
ਹਾਂ ਸੱਚ, ਉੱਥੇ ਡੇਰੇ 'ਚ ਆਇਆ ਸੀ ਬਲਕਾਰ ਸਿੱਧੂ ਵੀ। ਆਹ ਸਾਹਮਣੇ ਡੇਰੇ 'ਚ ਆਇਆ ਸੀ ਤੇ ਐਂ ਦੀ ਲੰਘਿਆ ਉਹ, ਪਰ ਬੇਸ਼ਰਮੀ ਦੇ ਮਾਰੇ ਐਂ ਲੰਘਾ ਕੇ ਲੈ ਗਏ, ਪਰ ਇਹ ਕੰਮ ਨਹੀਂ ਕਰ ਸਕੇ।
ਆਉਂਦਾ ਹੋਇਆ ਉਧਰ ਦੀ ਮੁੜ ਗਿਆ।
ਆਹ ਸਰਪੰਚ ਚਾਚਾ ਸਾਡਾ ਜਿਉਂਦਾ, ਵਿਚਾਰਾ ਮਰ ਗਿਆ, ਨਹੀਂ ਤੇ ਇਹ ਜਿਉਂਦਾ ਹੁੰਦਾ ਹੁਣ ਨੂੰ ਪੁਲੀ ਬਣਵਾ ਦਿੰਦਾ ਹੈ। ਗੱਲ ਆਏ ਆ, ਇਹਨੂੰ ਲੋਕ ਕਹਿ ਦਿੰਦੇ ਕਮਲਾ, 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 ਪਰ ਕਮਲਾ ਹਰੇਕ ਕਹਿ ਦਿੰਦਾ ਜੀ, ਪਰ ਇਹਦੇ ਵਰਗਾ ਸਿਆਣਾ ਬੰਦਾ ਨਹੀਂ ਹੈਗਾ ਸੀ ਯਾਰ। ਇਹਦਾ ਮਾੜਾ ਮੋਟਾ ਸੁਣਾਈ ਕਰ ਦਿਓ ਜੇ ਕੋਈ ਹੁੰਦੀ ਆ ਤਾਂ। ਮੇਨ ਇੱਕ ਰਾਹ, ਦੋ ਰਾਹ, ਤਿੰਨ ਰਾਹ, ਚਾਰ ਰਾਹ।
ਪੰਜਵਾਂ ਇੱਧਰਲਾ ਆਉਂਦਾ ਉਹ ਮੁੜ
ਤੇ ਪੰਜਵਾਂ ਤਾਂ ਉਹ ਆ ਹੀ ਗਿਆ। ਤੇ ਮੇਨ ਚੌਂਕ ਆ ਇਹ, ਮੇਨ ਚੌਂਕ। ਬਈ ਲੀਡਰੀਆਂ ਫੇਰ ਕਰ ਲਿਓ, ਪਹਿਲਾਂ ਆਹ ਪਿੰਡ ਦੇ ਸੁਧਾਰ ਤਾਂ ਕਰ ਦਿਓ। ਨਗਰ ਪੰਚਾਇਤ ਬਣੀ ਵੀ ਆ ਇੱਥੇ, ਇੰਨਾ ਬੁਰਾ ਹਾਲ ਆ। ਵੇਖ ਆਹ ਸਕੂਟਰੀ ਵਾਲਾ ਬਾਈ ਲੰਘੂਗਾ।
ਆਹ ਦੇਖ ਲਿਓ ਕਿਵੇਂ ਲੰਘਾਊਗਾ।
ਦੇਖ ਵਿਚਾਰਾ।
ਜਵਾਕੜੀ ਆ ਤੇ ਜੇ ਸੱਟ ਫੇਟ ਵੱਜ ਗਈ।
ਜੇ ਸੱਟ ਫੇਟ ਵੱਜ ਗਈ ਜਾਂ ਫਿਰ ਇਹ ਜੇ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਇਹ ਜਿਹੜੇ ਲੀਡਰ ਆ ਇਹ ਜ਼ਿੰਮੇਵਾਰ ਹੋਣਗੇ। ਠੀਕ ਹੈ ਨਾ?
ਦੀ ਧੌਣ ਟੁੱਟ
ਕਿਸੇ ਦਾ ਵੀ ਕੁਝ ਹੋ ਗਿਆ, ਜਿਹੜੇ ਇਸ ਵਕਤ ਮੌਜੂਦਾ ਲੀਡਰ ਹੈ ਨਾ, ਉਹ ਜ਼ਿੰਮੇਵਾਰ ਹੋਣਗੇ ਇਹ ਚੀਜ਼ ਦੇ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਹੀ ਇਹ ਕੰਮ ਹੋਇਆ ਵਾ ਵੀ।
ਪੂਰਾ ਮਹੀਨੇ ਤੋਂ ਉੱਤੇ ਹੋ ਗਿਆ ਟੁੱਟੀ ਨੂੰ।
ਮਹੀਨਾ ਤੋਂ ਜ਼ਿਆਦਾ ਹੋ ਗਿਆ ਨਾ।
ਹਾਂ, ਹਾਂ।
ਹਾਂ, ਟੁੱਟਦੀ ਟੁੱਟਦੀ ਕਿੱਥੋਂ ਤੱਕ ਪਹੁੰਚ ਗਈ। ਉਹ ਵੇਖ ਲੋਕ ਵਿਚਾਰੇ ਉਹ ਉੱਪਰਾਂ ਦੀ ਹੋ ਕੇ, ਉੱਤੋਂ ਦੀ ਹੋ ਕੇ ਆਉਂਦੇ ਆ। ਇੰਨਾ ਬੁਰਾ ਹਾਲ ਪਿਆ। ਸਾਡੇ ਵੱਲੋਂ ਬੇਨਤੀ ਆ, ਜੇ ਕੋਈ ਕਿਸੇ ਦਾ ਵੀ ਜਾਨੀ ਮਾਨੀ ਨੁਕਸਾਨ ਹੁੰਦਾ, ਇਹ ਲੀਡਰ ਜ਼ਿੰਮੇਵਾਰ ਆ ਇਹਦੇ, ਜਿਹੜੇ ਮੌਜੂਦੇ ਆ, ਰਾਤ ਬਰਾਤੇ ਕਿਸੇ ਦਾ ਵੀ।
ਕੋਈ ਜਵਾਕ ਡਿੱਗ ਪਿਆ ਕਿਸੇ ਦਾ।
ਹਾਂ, ਇਹ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਰਮਾਣਿਆਂ ਦਾ ਅਗਵਾੜ, ਮੇਨ ਰਾਹ।
ਵਾਰਡ ਰਮਾਣੇ ਦਾ।